ਹਰਬੰਸ ਕੌਰ ਦੇ ਵਿਆਹ ਨੂੰ ਪੂਰੇ 12 ਸਾਲ ਬੀਤ ਗਏ ਸਨ, ਪਰ ਉਸ ਦੀ ਕੁੱਖ ਨੂੰ ਭਾਗ ਨਾ ਲੱਗੇ। ਕੋਈ ਔਲਾਦ ਨਾ ਹੋਈ ਉਹਦੇ। ਇਸ ਗੱਲ ਬਾਰੇ ਸੋਚ-ਸੋਚ ਕੇ ਉਹਦਾ ਮਨ ਉਜਾੜ ਰੋਹੀ ਬਿਆਬਾਨ 'ਚ ਭਟਕਦਾ ਰਹਿੰਦਾ। ਜਦ ਉਹ ਆਪਣੇ ਘਰ ਵਾਲੇ ਸ਼ਾਮ ਸਿੰਘ ਦੀ ਰੋਟੀ ਲੈ ਕੇ ਖੇਤ ਜਾਂਦੀ ਤਾਂ ਉਹ ਪਾਗਲਾਂ ਵਾਂਗ ਆਪਣੇ ਆਪ ਨਾਲ ਗੱਲਾਂ ਕਰਦੀ, ਪਤਾ ਨਹੀਂ ਕੌਣ ਮਾਲਕ ਹੋਊ ਸਾਡੀ ਇਸ ਜ਼ਮੀਨ ਦਾ। ਵਾਰਿਸ ਤਾਂ ਰੱਬਾ ਤੂੰ ਸਾਨੂੰ ਕੋਈ ਦਿੱਤਾ ਨਹੀਂ। ਕਦੇ ਮਿਹਰ ਕਰ ਰੱਬਾ, ਤੇਰੇ ਘਰੇ ਕੀ ਘਾਟ ਆ? ਬਥੇਰਾ ਕੁਝ ਆ ਤੇਰੇ ਘਰ 'ਚ ਦਾਤਾ। ਸੱਚੇ ਰੱਬ ਨੂੰ ਉਲਾਮਾ ਦੇ ਕੇ ਉਸ ਦੇ ਮਨੋਂ ਧੁਖਦੀ ਚਿਤਾ ਵਾਂਗ ਇੱਕ ਹੌਕਾ ਉੱਠਦਾ। ਬਹੁਤ ਚੁੱਪਚਾਪ ਜਿਹੀ ਰਹਿੰਦੀ ਉਹ, ਮੂੰਹੋਂ ਕੋਈ ਬੋਲ ਨਾ ਕੱਢਦੀ। ਉਹ ਸੋਚਦੀ ਕਿ ਸਿਆਣੇ ਕਹਿੰਦੇ ਹੁੰਦੇ ਨੇ ਕਿ 12 ਸਾਲ ਬਾਅਦ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਆ, ਪਰ ਮੇਰੇ ਵਾਰੀ ਤੂੰ ਕਿੱਧਰ ਚਲਾ ਗਿਆ ਰੱਬਾ? ਮੇਰੀ ਤਾਂ ਸੱਖਣੀ ਕੁੱਖ ਨੂੰ ਹੁਣ 13ਵਾਂ ਸਾਲ ਚੜ੍ਹ ਗਿਆ। ਤੂੰ ਮੇਰੀ ਹੁਣ ਵੀ ਕਿਉਂ ਨਹੀਂ ਸੁਣਦਾ? ਮੇਰੇ ਵਾਰੀ ਤੂੰ ਅੰਨ੍ਹਾ ਬੋਲਾ ਕਿਉਂ ਹੋ ਜਾਂਦਾ ਹੈ? ਕਦੇ-ਕਦੇ ਇਕੱਲੀ ਉਹ ਰੱਬ ਨੂੰ ਚੁੱਪ ਹਿਰਦੇ ਵਿੱਚੋਂ ਸ਼ਿਕਾਇਤਾਂ ਕਰਦੀ, ਉਲਾਮੇ ਦਿੰਦੀ, ਪਰ ਉਸ ਦੇ ਇਸ ਸ਼ਿਕਵੇ ਵਿੱਚ ਕੋਈ ਫਰਿਆਦ ਤੇ ਤੜਪ ਛੁਪੀ ਹੁੰਦੀ ਸੀ। ਉਹਦੀ ਇਹ ਤੜਪ ਉਸ ਨੂੰ ਆਪਣੀ ਚਾਚੀ ਗੁਲਜ਼ਾਰ ਕੌਰ ਦੀ ਯਾਦ ਦਵਾ ਹੀ ਦਿੰਦੀ ਕਿ ਗੁਲਜ਼ਾਰ ਕੌਰ ਕਿੰਨੀ ਦੁਖੀ ਰਹੀ ਸੀ ਔਲਾਦ ਖੁਣੋਂ। ਉਹਨੇ ਆਪਣੀ ਬੇਔਲਾਦੀ ਚਾਚੀ ਦਾ ਦੁੱਖ ਤੜਪਣਾ ਅੱਖੀਂ ਦੇਖੀ ਹੋਈ ਸੀ ਕਿ ਕਿਵੇਂ ਹਰ ਦੀਵਾਲੀ 'ਤੇ ਉਹਦੀ ਚਾਚੀ ਜਦੋਂ ਘਰ 'ਚ ਟੰਗਣ ਲਈ ਗੁਰੂਆਂ ਦੀਆਂ ਫੋਟੋਆਂ ਲੈ ਕੇ ਆਉਂਦੀ ਸੀ ਤੇ ਨਾਲ ਇੱਕ ਨੰਨ੍ਹੇ ਜਿਹੇ ਬੱਚੇ ਦੀ ਤਸਵੀਰ ਲਿਆਉਣੀ ਕਦੇ ਨਾ ਭੁੱਲਦੀ। ਉਹ ਉਸ ਤਸਵੀਰ ਵੱਲ ਘੰਟਿਆਂ ਬੱਧੀ ਨਿੱਝ ਲਾ ਕੇ ਵੇਖਦੀ ਰਹਿੰਦੀ ਸੀ ਤੇ ਬੰਸੋ ਨੂੰ ਆਖਦੀ, ਜੇ ਰੱਬ ਨੇ ਮੈਨੂੰ ਪੁੱਤ ਦੇ ਤਾ ਨਾ ਬੰਸੋ, ਮੈਂ ਤੈਨੂੰ ਤੇਰੀ ਪਸੰਦ ਦਾ ਸੂਟ ਸਵਾ ਕੇ ਦਊਂਗੀ। ਪਰ ਅੱਲ੍ਹੜ ਉਮਰ ਬੰਸੋ ਨੂੰ ਇਸ ਗੱਲ ਦੀ ਬਹੁਤੀ ਸਮਝ ਨਾ ਪੈਂਦੀ ਤੇ ਉਹ ਸੂਟ ਸਵਾ ਕੇ ਦੇਣ ਦੇ ਲਾਰੇ ਵਿੱਚ ਪਰਚ ਜਾਂਦੀ ਸੀ। ਉਹਨੂੰ ਪੱਕਾ ਯਾਦ ਸੀ ਜਦ ਉਹ ਤਕਰੀਬਨ 13 ਸਾਲ ਪਹਿਲਾਂ ਡੋਲੀ ਚੜ੍ਹੀ ਸੀ ਤੇ ਉਹਦੀ ਵਿਧਵਾ ਚਾਚੀ ਨੇ ਉਸ ਨੂੰ ਆਸ਼ੀਰਵਾਦ ਦਿੰਦਿਆਂ ਭਾਵੁਕ ਅਸੀਸਾਂ ਦੀ ਝੜੀ ਲਾ ਦਿੱਤੀ ਸੀ, ਦੁੱਧੀ ਨਹਾਵੇਂ ਪੁੱਤੀ ਫਲੇਂ ਧੀਏ। ਪਰ ਉਹਨਾਂ ਮਿਲੀਆਂ ਅਸੀਸਾਂ ਦਾ ਵੀ ਉਸ ਨੂੰ ਕੋਈ ਫਲ ਨਹੀਂ ਸੀ ਮਿਲਿਆ। ਉਹਦੀ ਚਾਚੀ ਨੇ ਵੀ ਉਸ ਘਰ 'ਚ ਬਸ ਦਸੌਂਟਾ ਹੀ ਕੱਟਿਆ ਸੀ। ਉਹਦਾ ਚਾਚਾ ਕਿਸ਼ਨ ਸਿੰਘ ਆਰਮੀ ਵਿੱਚ ਡਾਕਟਰ ਸੀ, ਬਹੁਤ ਸਾਊ ਤੇ ਦਿਲ ਦਾ ਸਾਫ਼ ਸਤਯੁਗੀ ਮਨੁੱਖ। ਚਾਚੀ ਵੀ ਦਿਲ ਦੀ ਪੂਰਨ ਤੌਰ 'ਤੇ ਦਰਵੇਸ਼। ਜਦ ਉਹਦੇ ਚਾਚਾ ਚਾਚੀ ਪਿੰਡ ਛੁੱਟੀ ਆਉਂਦੇ, ਉਹ ਹਰਬੰਸ ਕੌਰ ਲਈ ਕੱਪੜੇ ਲੱਤੇ ਲਿਆਉਣਾ ਕਦੇ ਨਾ ਭੁੱਲਦੇ। ਚਾਚੀ ਤਾਂ ਹਰਬੰਸ ਕੌਰ ਨੂੰ ਬਹੁਤ ਮੋਹ ਕਰਦੀ ਸੀ।
ਕਿਸਮਤ ਦੀ ਬਲੀ ਚਾਚੀ ਗੁਲਜ਼ਾਰ ਕੌਰ ਵੀ ਨਹੀਂ ਸੀ। 25-26 ਸਾਲਾਂ ਵਿੱਚ ਉਸ ਦੀ ਕੁੱਖ ਹਰੀ ਨਾ ਹੋਈ। ਆਖ਼ਰ ਉਹਨੇ ਹਰਬੰਸ ਕੌਰ ਨੂੰ ਗੋਦ ਲੈ ਲਿਆ। ਪਰ ਗੋਦ ਲੈਣ ਲੱਗੀ ਉਹ ਬਹੁਤ ਡਰੀ ਹੋਈ ਸੀ ਤੇ ਪਰੇਸ਼ਾਨ ਸੀ। ਉਹ ਕੱਲੀ ਖੜ੍ਹੀ ਰੱਬ ਨੂੰ ਹੱਥ ਜੋੜਦੀ, ਅਰਦਾਸਾਂ ਕਰਦੀ, ਰੱਬਾ, ਮੈਂ ਤੇਰੀ ਸ਼ਰੀਕ ਤਾਂ ਨਹੀਂ ਬਣੀ, ਬੰਸੋ ਨੂੰ ਮੈਂ ਗੋਦ ਲੈ ਤਾਂ ਲਿਆ, ਹੁਣ ਇਹਨੂੰ ਸਲਾਮਤ ਰੱਖੀਂ ਤੇ ਵੱਡੀ ਸਾਰੀ ਉਮਰ ਦਈਂ ਮੇਰੀ ਧੀ ਨੂੰ। ਜੇ ਤੇਰੇ ਘਰ 'ਚ ਮੇਰਾ ਹਿੱਸਾ ਨਹੀਂ ਤਾਂ ਮੈਂ ਤੈਨੂੰ ਉਲਾਂਭਾ ਨਹੀਂ ਦਿੰਦੀ, ਪਰ ਹੁਣ ਮੇਰੀ ਬੰਸੋ ਨੂੰ ਭਾਗ ਲਾ ਦੀਂ ਰੱਬਾ। ਚਾਹੇ ਗੁਲਜ਼ਾਰ ਕੌਰ ਨੇ ਬੰਸੋ ਨੂੰ ਗੋਦ ਲਿਆ ਹੋਇਆ ਸੀ, ਪਰ ਪੱਕੀ ਹੋਈ ਆਦਤ ਅਨੁਸਾਰ ਬੰਸੋ ਉਹਨੂੰ ਚਾਚੀ ਹੀ ਕਹਿੰਦੀ। ਕਦੇ-ਕਦੇ ਗੁਲਜ਼ਾਰ ਕੌਰ ਉਹਨੂੰ ਬੁੱਕਲ ਵਿੱਚ ਲੈ ਕੇ ਤਰਲਾ ਜਿਹਾ ਵੀ ਕਰਦੀ, ਤੂੰ ਮੈਨੂੰ ਕਦੇ ਮਾਂ ਵੀ ਆਖ ਦਿਆ ਕਰ ਬੰਸੋ ਧੀਏ, ਚਿੱਤ ਮਚਿਆ ਪਿਆ ਮੇਰਾ ਮਾਂ ਸੁਣਨ ਨੂੰ। ਚਾਚੀ ਦੇ ਜ਼ੋਰ ਜਿਹਾ ਪਾਉਣ 'ਤੇ ਬੰਸੋ ਉਸ ਨੂੰ ਕੁਝ ਚਿਰ ਲਈ ਤਾਂ ਮਾਂ ਆਖਦੀ, ਪਰ ਫਿਰ ਭੁੱਲ ਭੁਲਾ ਕੇ ਚਾਚੀ 'ਤੇ ਆ ਜਾਂਦੀ। ਬੰਸੋ ਦੇ ਵੀ ਵੱਸ ਵਿੱਚ ਨਹੀਂ ਸੀ ਇਹ। ਉਹਨੂੰ ਵੀ ਚਾਚੀ ਕਹਿਣ ਦੀ ਬਚਪਨ ਤੋਂ ਆਦਤ ਪਈ ਹੋਈ ਸੀ ਨਾ। ਹੁਣ ਉਹ ਧੱਕੇ ਧਕਾਏ ਜਾਂ ਯਾਦ ਕਰਵਾਏ ਤੋਂ ਗੁਲਜ਼ਾਰ ਕੌਰ ਨੂੰ ਕਦੇ-ਕਦਾਈਂ ਚਾਚੀ, ਕਦੇ ਮਾਂ ਆਖ ਦਿੰਦੀ। ਇੱਕ ਝੋਰਾ ਗੁਲਜ਼ਾਰ ਕੌਰ ਨੂੰ ਹਮੇਸ਼ਾ ਬਣਿਆ ਰਹਿੰਦਾ ਕਿ ਜੇ ਬੰਸੋ ਦੇ ਵਿਆਹ ਤੋਂ ਬਾਅਦ ਆਪ ਵੀ ਮਾਂ ਨਾ ਬਣ ਸਕੀ ਤਾਂ ਲੋਕਾਂ ਦਾ ਸਾਰਾ ਮਿਹਣਾ ਗੁਲਜ਼ਾਰ ਕੌਰ ਦੇ ਸਿਰ 'ਤੇ ਆ ਵੱਜਣਾ। ਉਹਨੂੰ ਗੁਆਂਢਣ ਬਚਨ ਕੌਰ ਦੀ ਰੜਕ ਨਾਲ ਕਹੀ ਗੱਲ ਹਜੇ ਵੀ ਆਰੀ ਵਾਂਗ ਵਾਢ ਪਾਉਂਦੀ ਆ। ਬਾਂਝ ਔਰਤ ਚਾਹੇ 25 ਨਿਆਣੇ ਮਤਬੰਨੇ ਬਣਾ ਲਵੇ, ਰਹਿਣਾ ਤਾਂ ਉਹਨੇ ਬਾਂਝ ਦੀ ਬਾਂਝ ਐ ਭੈਣੇ। ਆਪਣੀ ਕੁੱਖੋਂ ਤਾਂ ਨਹੀਂ ਨਾ ਜੰਮੇ ਹੁੰਦੇ, ਹੁੰਦੇ ਤਾਂ ਕਿਸੇ ਹੋਰ ਦੇ ਹੀ ਨੇ। ਆਹ ਬਾਂਝ ਔਰਤਾਂ ਤਾਂ ਗੋਦ ਲਏ ਬੱਚਿਆਂ ਦੀਆਂ ਵੀ ਵੈਰੀ ਬਣਦੀਆਂ ਨੇ। ਇਹਨਾਂ ਦੀ ਗੋਦ ਲਏ ਨਿਆਣੇ ਅੱਗਿਓਂ ਕਿਹੜਾ ਜੌੜੇ ਜੰਮਣਗੇ? ਇਹਨਾਂ ਦਾ ਤਾਂ ਭੈਣੇ ਪਰਛਾਵਾਂ ਵੀ ਮਾੜਾ ਹੁੰਦਾ। ਇਹ ਬਾਂਝ ਜਨਾਨੀਆਂ ਤਾਂ ਰੱਬ ਵੱਲੋਂ ਦੁਰਕਾਰੀਆਂ ਕੱਚੀ ਕਚੀਲ ਵਰਗੀਆਂ ਹੁੰਦੀਆਂ ਨੇ, ਅਗਲੇ ਨੂੰ ਵੀ ਨਾਲ ਲੈ ਬਹਿੰਦੀਆਂ ਨੇ। ਦੇਖ ਲਓ, ਇਹ ਕੁਲਹਿਣੀ ਔਰਤ ਤਾਂ ਉਸ ਵਿਚਾਰੀ ਬੰਸੋ ਦੀਆਂ ਜੜ੍ਹਾਂ 'ਚ ਵੀ ਬੈਠੂਗੀ ਜਾ ਕੇ। ਇਹ ਗੱਲ ਗੁਲਜ਼ਾਰ ਕੌਰ ਨੂੰ ਅੰਦਰੇ ਅੰਦਰ ਘੁਣ ਵਾਂਗ ਖਾਂਦੀ ਰਹਿੰਦੀ ਸੀ। ਰੌਲਾ ਉਹਦਾ ਬਚਨ ਕੌਰ ਨਾਲ ਕੋਈ ਵੀ ਨਹੀਂ ਸੀ। ਇੱਕ ਦਿਨ ਉਹਨਾਂ ਦੀ ਗੰਦੇ ਪਾਣੀ ਵਾਲੀ ਨਾਲੀ ਬੰਦ ਹੋ ਗਈ। ਉਹਦਾ ਸਾਰਾ ਪਾਣੀ ਬਚਨ ਕੌਰ ਦੇ ਦਰਵਾਜ਼ੇ 'ਤੇ ਜਾ ਖੜ੍ਹਿਆ ਹੋਇਆ। ਪਰ ਇਸ ਬਾਰੇ ਗੁਲਜ਼ਾਰ ਕੌਰ ਨੂੰ ਕੁਝ ਵੀ ਪਤਾ ਨਹੀਂ ਸੀ। ਹੋਰ ਤਾਂ ਬਚਨ ਕੌਰ ਨੂੰ ਕੁਝ ਸੁੱਝਿਆ ਨਾ। ਬਸ ਅਲੀ ਅਲੀ ਕਰਕੇ ਗੁਲਜ਼ਾਰ ਕੌਰ ਦੇ ਰਾਸ਼ਨ ਪਾਣੀ ਲੈ ਕੇ ਚੜ੍ਹ ਗਈ। ਆਪਣੇ ਦਿਲ ਦਾ ਗੁਬਾਰ ਕੱਢ ਕੇ ਉਹਦੇ ਸੀਨੇ ਪੱਛਣੇ ਮਾਰ ਦਿੱਤੇ। ਪਰ ਗੁਲਜ਼ਾਰ ਕੌਰ ਨੇ ਅੱਗਿਓਂ ਇੱਕ ਵੀ ਲਫ਼ਜ਼ ਨਹੀਂ ਬੋਲਿਆ। ਉਹ ਚੁੱਪਚਾਪ ਅੰਦਰ ਚਲੀ ਗਈ। ਰੋ ਰੋ ਕੇ ਆਪਣੇ ਦੁਖੀ ਮਨ ਦਾ ਗੁੱਭ ਗੁਬਾਟ ਕੱਢ ਲਿਆ। ਬੰਸੋ ਨੂੰ ਇੱਕੋ ਹੀ ਝੋਰਾ ਔਲਾਦ ਵਿਆਹੁਣੀ ਹੋਣ ਦਾ ਸੀ ਬਸ।
ਹੋਰ ਉਹ ਕਿਸੇ ਵੀ ਗੱਲੋਂ ਦੁਖੀ ਨਹੀਂ ਸੀ। ਉਹਦਾ ਦਿਲ ਜੱਗ ਜਹਾਨ ਤੋਂ ਅੱਕ ਚੁੱਕਿਆ ਸੀ। ਕਦੇ ਉਹ ਪੇਕੀਂ ਚਲੀ ਜਾਂਦੀ, ਕਦੇ ਸਹੁਰੇ ਆ ਜਾਂਦੀ। ਸ਼ਾਮ ਸਿੰਘ ਉਹਨੂੰ ਕਿਸੇ ਵੀ ਗੱਲੋਂ ਤੋਂ ਵਰਜਦਾ ਜਾਂ ਖਿਝਦਾ ਨਹੀਂ ਸੀ। ਇੱਕ ਦਿਨ ਜਦ ਉਹ ਪੇਕੇ ਗਈ ਤਾਂ ਉਹਦੀ ਮਾਂ ਕੋਲ ਪਰਸੀਨੀ ਬੁੜ੍ਹੀ ਬੈਠੀ ਸੀ। ਪਰਸੀਨੀ ਨੇ ਬੰਸੋ ਨੂੰ ਗਲ ਲਾਇਆ, ਅਸੀਸ ਦਿੱਤੀ। "ਦੇਖ ਲਓ ਅੰਮਾ ਜੀ, ਜਿਹੋ ਜਿਹੀ ਮੇਰੀ ਕਿਸਮਤ, ਅੱਗੇ ਉਹੋ ਜਿਹੇ ਭਾਗ ਮੇਰੀ ਧੀ ਦੇ। ਮੈਨੂੰ ਤਾਂ ਇਹਦਾ ਦਰੇਗ ਹੀ ਮਾਰਦਾ ਰਹਿੰਦਾ। 13 ਸਾਲ ਹੋ ਗਏ, ਰੱਬ ਹਜੇ ਤੱਕ ਨਹੀਂ ਬੌੜਿਆ।" ਗੁਲਜ਼ਾਰ ਕੌਰ ਨੇ ਭੜਕਦੇ ਮਨ ਦੀ ਭੜਾਸ ਅੱਜ ਰੱਬ ਨੇ ਵੀ ਕੱਢ ਮਾਰੀ ਸੀ। ਪਰਸੀਨੀ ਨੇ ਬੰਸੋ ਨੂੰ ਬੜੀ ਗੌਰ ਨਾਲ ਦੇਖਿਆ। "ਸਾਡੇ ਪਿੰਡ ਇੱਕ ਸੰਤ ਹੈ ਗੁਲਜ਼ਾਰ ਕੁਰੇ, ਬੱਸ ਤੂੰ ਰੱਬ ਦਾ ਅਵਤਾਰ ਹੀ ਸਮਝ। ਜੇ ਉਹਦੀ ਦ੍ਰਿਸ਼ਟੀ ਆਪਣੀ ਬੰਸੋ 'ਤੇ ਪੈ ਗਈ ਤਾਂ ਸਮਝ ਲਾ ਲੇਖ ਦੁਬਾਰਾ ਲਿਖ ਦੂਗਾ।" ਇਹ ਸੁਣ ਕੇ ਗੁਲਜ਼ਾਰ ਕੌਰ ਤਾਂ ਪੂਰੀ ਤਰ੍ਹਾਂ ਖਿੜ ਗਈ। ਰੱਬ ਕੀ ਦੇਬੋ, 26 ਸਾਲ ਬੱਚਾ ਨਹੀਂ ਸੀ ਹੋਇਆ ਦੇਬੋ ਦੇ। ਸੰਤਾਂ ਕੋਲ ਚਲੀ ਗਈ। ਦੋ ਮੁੰਡੇ ਬਖ਼ਸ਼ ਤੇ ਬਾਬਾ ਜੀ ਨੇ। ਅੰਮਾ ਜੀ, ਸਾਡੇ 'ਤੇ ਵੀ ਮਿਹਰ ਕਰਾਓ ਫਿਰ। ਮੈਂ ਤੁਹਾਡੇ ਪੈਰ ਧੋ ਧੋ ਕੇ ਪੀਊਂਗੀ। ਗੁਲਜ਼ਾਰ ਕੌਰ ਨੇ ਪਰਸੀਨੀ ਦੇ ਗੋਡੇ ਫੜ ਲਏ। "ਤੂੰ ਕਿਸੇ ਕਿਸੇ ਕੋਲੇ ਭਾਫ਼ ਨਾ ਕੱਢੀਂ, ਗੁਲਜ਼ਾਰ ਕੁਰੇ। ਜੇ ਸੰਤ ਦਿਆਲ ਹੋ ਗਏ ਤਾਂ ਸਮਝ ਲੈ ਤੇਰੀਆਂ ਤਾਂ ਕੁੱਲਾਂ ਤਰ ਗਈਆਂ। ਤੈਨੂੰ ਪਤਾ ਹੈ ਸਾਧੂ ਲੋਕ ਬੇਮੁਹਤਾਜ ਹੁੰਦੇ ਨੇ। ਕਿਸੇ ਦੀ ਪਰਵਾਹ ਨਹੀਂ ਕਰਦੇ ਇਹ। ਜੇ ਦਿਆਲੂ ਹੋ ਜਾਣ ਫਿਰ ਤਾਂ ਟਿੱਬਿਆਂ 'ਚ ਵੀ ਨਦੀਆਂ ਵਹਾ ਦਿੰਦੇ ਨੇ ਇਹ। ਕਰੋ ਅੰਮਾ ਜੀ ਕਿਰਪਾ ਫਿਰ। ਜੋ ਵੀ ਖਰਚਾ ਆਵੇ ਮੈਂ ਖਰਚ ਕਰਨ ਨੂੰ ਤਿਆਰ ਆਂ।" ਗੁਲਜ਼ਾਰ ਕੌਰ ਉਹਦੀ ਡੰਡੌਤ ਕਰਨ ਵਾਲੀ ਹੋਈ ਪਈ ਸੀ। "ਖਰਚਾ-ਵਰਚਾ ਉਹਨਾਂ ਨੂੰ ਕੀ ਚਾਹੀਦਾ ਕੁੜੇ, ਉਹ ਤਾਂ ਦਰਵੇਸ਼ ਸਾਧੂ ਨੇ। ਕੋਈ ਕੈਨੇਡੇ ਤੋਂ ਉਹਨਾਂ ਨੂੰ ਕਾਰ ਦੇਣ ਆ ਗਿਆ, ਕੁੰਜੀਆਂ ਮੋੜ ਦਿੱਤੀਆਂ। ਆਖੇ ਅਸੀਂ ਇਹ ਕਾਰ ਕੀ ਕਰਨੀ ਆ ਭਾਈ, ਸਾਨੂੰ ਤੁਰਨ ਲਈ ਰੱਬ ਨੇ ਦੋ ਦੋ ਪੈਰ ਦਿੱਤੇ ਆ। ਦੇਖ ਲੈ ਗੁਲਜ਼ਾਰ ਕੁਰੇ, ਜਿੱਥੇ ਵੀ ਜਾਂਦੇ ਐ ਨੰਗੇ ਪੈਰੀਂ ਤੁਰ ਕੇ ਜਾਂਦੇ ਆ। ਸਰਦੀਆਂ 'ਚ ਜਲ ਧਾਰਾ ਕਰਦੇ ਆ ਤੇ ਵਰਦੀ ਗਰਮੀ 'ਚ ਧੂਣਾ ਤਾਪਦੇ ਆ। ਹੋਰ ਤਾਂ ਹੋਰ ਸਵਾ-ਸਵਾ ਮਹੀਨੇ ਇੱਕ-ਇੱਕ ਲੱਤ 'ਤੇ ਖੜ੍ਹ ਕੇ ਜਪ ਕਰਦੇ ਆ ਉਹ। ਐਨਾ ਤਪ ਹੈ ਉਹਨਾਂ ਦਾ। ਤੇ ਜਿਹੜੇ ਸਾਧੂ ਬੰਦੇ ਦਾ ਐਨਾ ਤਪ ਆ, ਉਹਦਾ ਤੇਜ ਕਿਵੇਂ ਨਾ ਹੋਊਗਾ? ਕਰੋ ਅੰਮਾ ਜੀ ਕਿਰਪਾ ਸਾਡੇ 'ਤੇ ਵੀ ਫਿਰ। ਕੀ ਐ ਮੇਰੀ ਅਭਾਗਣ ਧੀ ਦੀ ਵੀ ਸੁਣੀ ਜਾਵੇ। ਤੂੰ ਸੁੱਕਾ ਮੇਵਾ ਮੰਗਵਾ ਤੇ ਆਪਾਂ ਕੱਲ੍ਹ ਨੂੰ ਹੀ ਚੱਲਦੀਆਂ ਉੱਥੇ। ਤੂੰ ਕੁੜੀ ਦੀ ਕਾਇਆ ਪਲਟਦੀ ਦੇਖੀਂ, ਐਵੇਂ ਨਹੀਂ ਦੁਨੀਆ ਮੱਥੇ ਟੇਕਦੀ ਜਾ ਜਾ ਕੇ ਉਹਦੇ ਕੋਲ।" ਸ਼ਾਮ ਨੂੰ ਗੁਲਜ਼ਾਰ ਕੌਰ ਨੇ ਖੁੱਲ੍ਹਾ-ਡੁੱਲ੍ਹਾ ਸੁੱਕਾ ਮੇਵਾ ਮੰਗਵਾ ਲਿਆ। ਅਗਲੇ ਦਿਨ ਉਹ ਸੰਤਾਂ ਦੇ ਡੇਰੇ 'ਤੇ ਚਲੀਆਂ ਗਈਆਂ। ਇਹ ਸੰਤ ਖੂਹੀ ਵਾਲੇ ਸੰਤਾਂ ਦੇ ਨਾਮ ਨਾਲ ਮਸ਼ਹੂਰ ਸੀ। ਜਦ ਉਹ ਸੰਤਾਂ ਕੋਲ ਪਹੁੰਚੀਆਂ ਤਾਂ ਉਹ ਖੂਹੀ ਤੋਂ ਇਸ਼ਨਾਨ ਕਰਕੇ ਹੀ ਹਟੇ ਸੀ। ਉਹਦੀਆਂ ਨਸ਼ਿਆਈਆਂ ਅੱਖਾਂ ਨਸ਼ੇ ਕਾਰਨ ਚੜ੍ਹੀਆਂ ਹੋਈਆਂ ਸਨ। ਉਹ ਖੂਹੀ ਕੋਲ ਖੜ੍ਹਾ ਡਿੱਕ ਡੋਲੇ ਜਿਹੇ ਖਾ ਰਿਹਾ ਸੀ।
ਉਹਦੇ ਪਟੜੇ ਵਰਗੇ ਨਸ਼ਈ ਸਰੀਰ ਤੋਂ ਮੱਖੀ ਵੀ ਨਹੀਂ ਸੀ ਰੱਜਦੀ। ਮੈਂ ਆਂ ਮਹਾਂਪੁਰਖੋ, ਪ੍ਰਸਿੰਨ ਕੌਰ। ਉਹਨੇ ਸੰਤ ਜੀ ਦੇ ਪੈਰੀਂ ਹੱਥ ਲਾਏ। ਆ ਭਾਈ ਪ੍ਰਸਿੰਨ ਕੁਰੇ, ਬੜੇ ਅਰਸੇ ਬਾਅਦ ਦਰਸ਼ਨ ਦਿੱਤੇ ਨੇ ਅੱਜ ਤੈਂ। ਨਸ਼ੇ ਕਾਰਨ ਉਹ ਪ੍ਰਸਿੰਨ ਕੌਰ ਨੂੰ ਪਹਿਚਾਣ ਵੀ ਨਾ ਸਕਿਆ। ਬਾਬਾ ਜੀ ਦਾ ਤਾਂ ਇਉਂ ਲੱਗਦਾ ਜਿਵੇਂ ਕੋਈ ਨਸ਼ਾ ਪੱਤਾ ਕੀਤਾ ਹੁੰਦਾ। ਗੁਲਜ਼ਾਰ ਕੌਰ ਪਰੇਸ਼ਾਨ ਜਿਹੀ ਖੜ੍ਹੀ ਸੀ। ਮਹਾਂਪੁਰਖਾਂ ਦੇ ਚੋਜ ਹੁੰਦੇ ਆ ਗੁਲਜ਼ਾਰ ਕੁਰੇ ਇਹ। ਇਹਨਾਂ ਦੀਆਂ ਕਰਨੀਆਂ ਆਪਾਂ ਦੁਨਿਆਵੀ ਕੀੜੇ ਨਹੀਂ ਸਮਝ ਸਕਦੇ, ਪ੍ਰਸਿੰਨ ਕੌਰ ਨੇ ਕਿਹਾ। ਪਰ ਗੁਲਜ਼ਾਰ ਕੌਰ ਤੇ ਬੰਸੋ ਦੀ ਅੰਨ੍ਹੀ ਸ਼ਰਧਾ ਮਰ ਮੁੱਕ ਗਈ ਸੀ। ਰੱਬ ਦੇ ਬੰਦੇ ਤੇ ਨਸ਼ਈ? ਸਾਡੇ ਗੁਰੂ ਨਾਨਕ ਪਾਤਸ਼ਾਹ ਨੇ ਤਾਂ ਨਾਮ ਖੁਮਾਰੀ ਦੀ ਬਾਤ ਪਾਈ ਆ। ਇਹ ਸਾਧ ਤਾਂ ਦੁਨਿਆਵੀ ਨਸ਼ਿਆਂ 'ਚ ਡੁੱਬਿਆ ਪਿਆ। ਇਹਦੇ ਕੋਲ ਤਾਂ ਅਰਦਾਸਾਂ ਹੋਣ ਦੀ ਵੀ ਸ਼ਰਧਾ ਨਹੀਂ ਹੋਣੀ। ਗੁਲਜ਼ਾਰ ਕੌਰ ਦਾ ਮਨ ਵੱਟ ਖਾ ਗਿਆ, ਪਰ ਬੰਸੋ ਦਾ ਹੱਥ ਫੜ ਪੁੱਠੇ ਪੈਰੀਂ ਘਰ ਨੂੰ ਤੁਰ ਪਈ। ਸੁੱਕਾ ਮੇਵਾ ਵੀ ਉਹਨੇ ਸਾਧੂ ਨੂੰ ਨਹੀਂ ਸੀ ਦਿੱਤਾ। ਉਹ ਅਜੇ ਪਿੰਡ ਵੜਨ ਹੀ ਲੱਗੀਆਂ ਸੀ ਕਿ ਉਹਨਾਂ ਨੂੰ ਸਿੱਖ ਬਾਬਾ ਮਿਲ ਗਿਆ। ਦੋਨਾਂ ਨੇ ਬਾਬਾ ਜੀ ਨੂੰ ਬੜੀ ਸ਼ਰਧਾ ਨਾਲ ਫਤਿਹ ਬੁਲਾਈ। ਸਿੱਖ ਬਾਬਾ ਪੁਰਾਣਾ ਆਜ਼ਾਦੀ ਘੁਲਾਟੀਆ ਸੀ। ਗੁਰੂ ਦਰਬਾਰ ਦਾ ਪੂਰਨ ਗੁਰਸਿੱਖ ਬਾਬਾ ਅੱਠੇ ਪਹਿਰ ਗੁਰੂ ਨੂੰ ਧਿਆਉਂਦਾ ਰਹਿੰਦਾ। ਉਹ ਚਿੱਟੇ ਚੋਲੇ ਵਿੱਚ ਕੋਈ ਸੱਚਾ ਫ਼ਕੀਰ ਨਜ਼ਰ ਆਉਂਦਾ ਸੀ। ਦਰਸ਼ਨ ਕਰਨ ਵੇਲੇ ਵੀ ਉਹਦੀ ਰੂਹ ਸ਼ਾਂਤ ਹੋ ਜਾਂਦੀ। ਕਿੱਧਰੋਂ ਆਏ ਹੋ ਬੀਬਾ ਜੀ? ਬਾਬਾ ਜੀ ਨੇ ਪੁੱਛਿਆ। ਗੁਲਜ਼ਾਰ ਕੌਰ ਨੇ ਸਾਰੀ ਸੱਚੀ ਗੱਲ ਆਖ ਸੁਣਾਈ। ਸੁਣ ਕੇ ਬਾਬਾ ਹੱਸ ਪਿਆ। ਜਦੋਂ ਸਾਡੀ ਸਿੱਧੀ ਪੁਲਿਸ ਅਫ਼ਸਰ ਨਾਲ ਬਣਦੀ ਹੋਵੇ ਨਾ, ਤਾਂ ਚੌਕੀਦਾਰਾਂ ਦੀਆਂ ਮਿੰਨਤਾਂ ਕਾਹਦੇ ਵਾਸਤੇ ਕਰਨੀਆਂ ਬੀਬਾ? ਮੈਂ ਸਮਝੀ ਨਹੀਂ ਬਾਬਾ ਜੀ। ਤੂੰ ਹਜੇ ਅਣਜਾਣ ਆ ਪੁੱਤ। ਇਤਿਹਾਸ ਗਵਾਹ ਏ, ਮਾਤਾ ਸੁਲੱਖਣੀ ਦੇ ਭਾਗਾਂ 'ਚ ਇੱਕ ਵੀ ਔਲਾਦ ਨਹੀਂ ਸੀ। ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਜੀ ਨੇ ਮਾਤਾ ਜੀ ਨੂੰ 7 ਪੁੱਤ ਬਖਸ਼ ਦਿੱਤੇ ਸੀ। ਤੂੰ ਇੱਕ ਵਾਰੀ ਗੁਰੂ ਤੋਂ ਸਿੱਧੀ ਨੀਤ ਨਾਲ ਮੰਗ ਕੇ ਤਾਂ ਦੇਖ, ਜੇ ਨਾ ਛੱਪੜ ਪਾੜ ਕੇ ਦੇ ਦੇਵੇ ਤੈਨੂੰ, ਮੈਨੂੰ ਗੁਰੂ ਦਾ ਸਿੱਖ ਨਾ ਆਖੀਂ। ਬਾਬੇ ਦੀ ਸਿੱਧੀ ਤੇ ਸਾਦੀ ਵਿਸ਼ਵਾਸਪੂਰ ਦਲੀਲ ਨੇ ਗੁਲਜ਼ਾਰ ਕੌਰ ਨੂੰ ਕੀਲ ਕੇ ਬੰਨ੍ਹ ਲਿਆ। ਕੀ ਕਰੀਏ ਬਾਬਾ ਜੀ, ਅਸੀਂ ਤਾਂ ਕਲਯੁਗੀ ਜੀਅ ਹਾਂ ਜੀ, ਸਾਨੂੰ ਗੁਰੂ ਕੋਲੋਂ ਮੰਗਣ ਦਾ ਕੀ ਗਿਆਨ। ਚੱਲ ਮੇਰੇ ਨਾਲ, ਗੁਰੂ ਘਰ ਚੱਲ ਕੇ ਅਰਦਾਸ ਕਰਦੇ ਆਂ। ਗੁਰੂ ਅੱਗੇ ਬੇਨਤੀ ਅਰਦਾਸ ਕਦੇ ਵੀ ਬਿਰਥ ਨਹੀਂ ਜਾਂਦੀ ਬੀਬਾ, ਚੱਲ ਤੁਰ ਮੇਰੇ ਨਾਲ। ਗੁਰਦੁਆਰਾ ਸਾਹਿਬ ਜਾ ਕੇ ਬਾਬਾ ਜੀ ਨੇ ਆਪ ਅਰਦਾਸ ਕੀਤੀ, ਅਖੰਡ ਪਾਠ ਦੀ ਸੇਵਾ ਸੁੱਖੀ ਤੇ ਉਹ ਸੁਰਖਰੂ ਹੋ ਕੇ ਘਰ ਆ ਗਏ। ਬੰਸੋ ਦੇ ਘਰ ਵਾਲਾ ਸ਼ਾਮ ਸਿੰਘ ਵੀ ਇੱਕ ਸਿੱਧਾ ਤੇ ਸਾਊ ਮਨੁੱਖ ਸੀ। ਉਹਨੇ ਬੰਸੋ ਨੂੰ ਕਿਸੇ ਗੱਲੋਂ ਰੋਕਣਾ ਟੋਕਣਾ ਤਾਂ ਕੀ ਸੀ, ਕਦੇ ਮੱਥੇ ਵੱਟ ਤੱਕ ਨਹੀਂ ਸੀ ਪਾਇਆ। ਮਹੀਨੇ ਕੁ ਬਾਅਦ ਬਾਬਾ ਜੀ ਦੀ ਅਰਦਾਸ ਰੰਗ ਲਿਆਈ। ਬੰਸੋ ਨੂੰ ਉਮੀਦਵਾਰੀ ਹੋ ਗਈ। ਉਹ ਤੁਰੰਤ ਆਪਣੀ ਮਾਂ ਗੁਲਜ਼ਾਰ ਕੋਲ ਪਹੁੰਚੀ। ਸੁਣ ਕੇ ਖੁਸ਼ੀ 'ਚ ਗੁਲਜ਼ਾਰ ਕੌਰ ਦਾ ਵੀ ਧਰਤੀ 'ਤੇ ਪੈਰ ਲੱਗਣੋਂ ਹਟ ਗਿਆ। ਉਹਨੇ 10 ਵਾਰ ਅਸਮਾਨ ਵੱਲ ਹੱਥ ਕਰਕੇ ਰੱਬ ਦਾ ਸ਼ੁਕਰਾਨਾ ਕੀਤਾ। ਧੰਨਵਾਦ ਕਰਨ ਲਈ ਉਹ ਸਿੱਖ ਬਾਬਾ ਜੀ ਕੋਲ ਪਹੁੰਚੀਆਂ। ਮੇਰਾ ਕਾਹਦਾ ਧੰਨਵਾਦ ਭੈਣੇ, ਸ਼ੁਕਰਾਨਾ ਉਸ ਵਾਹਿਗੁਰੂ ਦਾ।
ਚਲੋ, ਗੁਰੂ ਦੇ ਦਰਬਾਰ ਚੱਲਦੇ ਆਂ। ਉਹ ਗੁਰੂ ਘਰ ਆ ਗਏ। ਬਾਬਾ ਜੀ ਨੇ ਫਿਰ ਗਲ ਵਿੱਚ ਪੱਲਾ ਪਾ ਕੇ ਗੁਰੂ ਅੱਗੇ ਅਰਦਾਸ ਕੀਤੀ। ਆਉਣ ਵਾਲੇ ਜੀਅ ਦੀ ਸੁੱਖ ਸਲਾਮਤੀ ਮੰਗੀ। ਦਿਨ ਪੂਰੇ ਹੋਣ ਤੇ ਬੰਸੋ ਨੇ ਜੌੜੇ ਮੁੰਡਿਆਂ ਨੂੰ ਜਨਮ ਦਿੱਤਾ। ਪਰਿਵਾਰ ਦੀ ਖੁਸ਼ੀ ਦੀ ਕੋਈ ਹੱਦ ਨਹੀਂ ਸੀ। ਪਰ ਨਜ਼ਰ ਲੱਗਣ ਦੇ ਡਰੋਂ ਗੁਲਜ਼ਾਰ ਕੌਰ ਦੋਹਤਿਆਂ ਨੂੰ ਲੋਕਾਂ ਤੋਂ ਬਿੱਲੀ ਵਾਂਗ ਲੁਕਾ ਕੇ ਰੱਖਦੀ। ਬੰਸੋ ਦਾ ਜਣੇਪਾ ਪੇਕੇ ਘਰ 'ਚ ਹੋਇਆ ਸੀ। ਗੁਲਜ਼ਾਰ ਕੌਰ ਦੱਬਵੇਂ ਪੈਰੀਂ ਸਿੱਖ ਬਾਬੇ ਕੋਲ ਪਹੁੰਚੀ। ਬਾਬਾ ਜੀ, ਤੁਹਾਡੇ ਆਸ਼ੀਰਵਾਦ ਨਾਲ ਬੰਸੋ ਦੇ ਦੋ ਪੁੱਤ ਹੋਏ ਨੇ। ਕਿਰਪਾ ਕਰੋ, ਚੱਲ ਕੇ ਉਹਨਾਂ ਨੂੰ ਆਸ਼ੀਰਵਾਦ ਦਿਓ ਤੇ ਨਾਲੇ ਉਹਨਾਂ ਦਾ ਨਾਮ ਵੀ ਰੱਖੋ। ਗੁਲਜ਼ਾਰ ਕੌਰ ਨਿਮਾਣੀ ਬਣੀ ਖੜ੍ਹੀ ਸੀ। ਮੇਰਾ ਆਸ਼ੀਰਵਾਦ ਕਾਹਦਾ ਬੀਬਾ? ਆਸ਼ੀਰਵਾਦ ਆਪਾਂ ਗੁਰੂ ਤੋਂ ਹੀ ਦਵਾਵਾਂਗੇ। ਗੁਰੂ ਨੇ ਹੀ ਬਖਸ਼ੇ ਨੇ ਤੇ ਨਾਮਕਰਨ ਵੀ ਗੁਰੂ ਹੀ ਕਰਨਗੇ। ਤੀਜੇ ਦਿਨ ਦੇਗ ਤਿਆਰ ਕਰਕੇ ਉਹ ਦੋਨੋਂ ਮੁੰਡਿਆਂ ਨੂੰ ਗੁਰਦੁਆਰਾ ਸਾਹਿਬ ਲੈ ਗਏ। ਬਾਬਾ ਜੀ ਨੇ ਸ਼ੁਕਰਾਨੇ ਦੀ ਅਰਦਾਸ ਕਰਕੇ ਹੁਕਮਨਾਮਾ ਲਿਆ। ਹੁਕਮਨਾਮੇ ਅਨੁਸਾਰ ਬਾਬਾ ਜੀ ਨੇ ਨਾਮਕਰਨ ਕਰ ਦਿੱਤਾ। ਇੱਕ ਦਾ ਨਾਮ ਹਰਜੀਤ ਸਿੰਘ, ਦੂਜੇ ਪੁੱਤ ਦਾ ਨਾਮ ਗੁਰਜੀਤ ਸਿੰਘ ਰੱਖਿਆ ਗਿਆ। ਮਾਂ ਧੀ ਦੀ ਧਰਤੀ ਤੇ ਅੱਡੀ ਨਹੀਂ ਸੀ ਲੱਗਦੀ। ਹਰਜੀਤ ਬੰਸੋ ਦੀ ਗੋਦੀ ਤੇ ਗੁਰਜੀਤ ਗੁਲਜ਼ਾਰ ਦੀ ਬੁੱਕਲ ਵਿੱਚ ਸੀ। ਸੋਹਣੇ ਸੁਨੱਖੇ ਬੱਚੇ ਦੇਖ ਕੇ ਗੁਰੂ ਦੇ ਸ਼ੁਕਰਾਨੇ 'ਚ ਧੰਨ ਹੋਈਆਂ ਪਈਆਂ ਸੀ ਦੋਨੇ। ਸਮਾਂ ਜਾਂਦਿਆਂ ਕਿਸੇ ਦੀ ਲਿਹਾਜ਼ ਨਹੀਂ ਕਰਦਾ। ਹੌਲੀ-ਹੌਲੀ ਉਮਰ ਦੇ ਹਿਸਾਬ ਨਾਲ ਪੁਰਾਣੇ ਸੁੱਕ ਕੇ ਝੜ ਗਏ, ਨਵੇਂ ਫੁੱਲ ਪੱਤੀਆਂ ਟੇਕਣ ਲੱਗ ਪਏ। ਬੁਢਾਪੇ ਦੀ ਜੂਹ 'ਚ ਗਈ ਗੁਲਜ਼ਾਰ ਕੌਰ ਸਵਰਗ ਸਿਧਾਰ ਗਈ ਤੇ ਇੱਧਰ ਹਰਜੀਤ ਤੇ ਗੁਰਜੀਤ ਜੰਗੀ ਪੱਧਰ ਤੇ ਜੁਆਨੀ ਵੱਲ ਵਧਦੇ ਜਾ ਰਹੇ ਸਨ। ਦੋਵਾਂ ਦੇ ਰੰਗ ਰੂਪ ਇੱਕੋ ਜਿਹੇ, ਸੋਹਣੇ ਸੁਨੱਖੇ, ਪਟਿਆਲਾ ਸ਼ਾਹੀਆਂ ਪੱਗਾਂ ਜਿੱਦ ਕੇ ਬੰਨ੍ਹਦੇ। ਹੁਣ ਕਾਲਜ ਦੀ ਹਵਾ ਖਾ ਕੇ ਉਹ ਹੋਰ ਵੀ ਤੇਜਸਤ ਤੇ ਤਮੀਜ਼ਦਾਰ ਹੋ ਗਏ ਸੀ। ਉਮਰ 'ਚ ਘੰਟਾ ਕੁ ਵੱਡਾ ਹਰਜੀਤ ਤਾਂ ਸਾਧੂ ਸੁਭਾਅ ਦਾ ਮੁੰਡਾ, ਪਰ ਗੁਰਜੀਤ ਤਾਂ ਹੁਣ ਕਾਲਜ ਦੀ ਸਿਆਸਤ ਵਿੱਚ ਭਾਗ ਲੈਣ ਲੱਗ ਪਿਆ ਸੀ। ਕਾਲਜ ਦੀਆਂ ਸੂਝਵਾਨ ਕੁੜੀਆਂ ਵੀ ਉਹਦੇ ਵੱਲ ਉਲਾਰ ਹੋ ਜਾਂਦੀਆਂ, ਪਰ ਗੁਰਜੀਤ ਉਹਨਾਂ ਕੁੜੀਆਂ ਵੱਲੋਂ ਅਭਿੱਜ ਹੀ ਸੀ। ਰਮੀ ਜਿਉਂ ਉਹਦੇ ਦਿਲ ਦਿਮਾਗ ਤੇ ਕਬਜ਼ਾ ਕਰੀ ਬੈਠੀ ਸੀ। ਰਮੀ ਦਾ ਦਿਲ ਗੁਰਜੀਤ ਦੀ ਹਿੱਕ 'ਚ ਤੇ ਗੁਰਜੀਤ ਦਾ ਦਿਲ ਰਮੀ ਦੀ ਛਾਤੀ ਵਿੱਚ ਧੜਕਦਾ। ਇੱਕ ਦੂਜੇ ਨੂੰ ਪੁੱਛ ਕੇ ਸਾਹ ਲੈਂਦੇ ਸੀ ਦੋਵੇਂ। ਵਜੂਦ ਹੀ ਦੋ ਸੀ, ਪਰ ਰੂਹ ਤਾਂ ਉਹਨਾਂ ਦੀ ਇੱਕ ਮਿੱਕ ਸੀ। ਜਿਸ ਤਰ੍ਹਾਂ ਹਰ ਮਾਂ ਨੂੰ ਨੂੰਹ ਘਰੇ ਆਉਣ ਦੀ ਰੀਝ ਹੁੰਦੀ ਹੈ, ਹਰਬੰਸ ਕੌਰ ਦੀ ਵੀ ਇਹੀ ਰੀਝ ਬੱਝ ਗਈ ਸੀ ਹੁਣ ਕਿ ਮੇਰੇ ਘਰ ਨੂੰਹ ਆਵੇ। ਉਹਨੇ ਹਰਜੀਤ ਨੂੰ ਤੇ ਗੁਰਜੀਤ ਅੱਗੇ ਬਾਤਾਂ ਜਿਹੀਆਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ। ਗੁਰਜੀਤ ਤਾਂ ਲੱਤ ਚੁੱਕ ਗਿਆ, ਮੈਂ ਤਾਂ ਬੀਬੀ ਸਾਧ ਬੰਦਾ ਐਂ, ਸਾਧ। ਤੂੰ ਹਰਜੀਤ ਨੂੰ ਹੀ ਵਿਆਹ ਲਈਂ, ਮੇਰੀ ਝਾਕ ਨਾ ਰੱਖ। ਗੁਰਜੀਤ ਗੱਲ ਟਾਲ ਗਿਆ, ਪਰ ਅਸਲ ਗੱਲ ਉਸ ਨੇ ਮਾਂ ਤੋਂ ਲੁਕੋਈ ਰੱਖੀ। ਗੁਰਜੀਤ ਹੋਰਾਂ ਦੇ ਬਾਪੂ ਕੋਲ ਚੋਖੀ ਚੰਗੀ ਜ਼ਮੀਨ ਸੀ। ਰਿਸ਼ਤੇ ਤਾਂ ਉਹਨਾਂ ਨੂੰ ਬਥੇਰੇ ਆਉਂਦੇ, ਪਰ ਮੁੰਡੇ ਲੱਤ ਨਹੀਂ ਸੀ ਲਾ ਰਹੇ। ਖੈਰ, ਹਾੜੇ ਵਾਸਤੇ ਪਾ ਕੇ ਹਰਬੰਸ ਕੌਰ ਨੇ ਹਰਜੀਤ ਨੂੰ ਵਿਆਹ ਲਈ ਰਾਜ਼ੀ ਕਰ ਲਿਆ। ਉਹਦੀਆਂ ਨਜ਼ਰਾਂ 'ਚ ਹਰਜੀਤ ਨਰਮ ਤੇ ਕੋਮਲ ਮੁੰਡਾ ਸੀ। ਗੁਰਜੀਤ ਅਕੀਤੀ ਤੇ ਲੀਹ ਵੱਢ ਸੀ।
BA ਕਰਕੇ ਹਰਜੀਤ ਨੇ ਮਾਂ ਦੇ ਆਖੇ ਲੱਗ ਕੇ ਵਿਆਹ ਕਰਵਾ ਲਿਆ। ਮਾਂ ਨੂੰ ਕਿਸੇ ਵੀ ਗੱਲੋਂ ਦੁਖੀ ਤੇ ਨਿਰਾਸ਼ ਨਹੀਂ ਸੀ ਦੇਖਣਾ ਚਾਹੁੰਦਾ ਉਹ। ਉਹਨੂੰ ਗੁਰਜੀਤ ਤੇ ਰੰਮੀ ਦੇ ਨਾਤੇ ਬਾਰੇ ਵੀ ਭਲੀ ਭਾਂਤੀ ਪਤਾ ਸੀ ਤੇ ਇਹ ਵੀ ਪਤਾ ਸੀ ਕਿ ਅੜੀਅਲ ਗੁਰਜੀਤ ਮਾਂ-ਪਿਓ ਦੇ ਆਖੇ ਲੱਗ ਕੇ ਕਦੇ ਵੀ ਵਿਆਹ ਨਹੀਂ ਕਰਵਾਵੇਗਾ। ਹਰਜੀਤ ਨਹੀਂ ਸੀ ਚਾਹੁੰਦਾ ਕਿ ਮਾਂ-ਬਾਪ ਦੀ ਕੋਈ ਵੀ ਇੱਛਾ ਅਧੂਰੀ ਰਹੇ। ਉਸ ਨੇ ਸਤਯੁਗੀ ਪੁੱਤ ਦਾ ਸਬੂਤ ਦਿੰਦਿਆਂ ਮਾਂ ਦੀ ਪਸੰਦ ਦੀ ਕੁੜੀ ਨਾਲ ਵਿਆਹ ਰਚਾ ਲਿਆ। ਹਰਜੀਤ ਦੇ ਘਰਵਾਲੀ ਦਾ ਨਾਮ ਦਲਵਿੰਦਰ, ਪਰ ਪੇਕੇ ਘਰ ਵਿੱਚ ਸਾਰੇ ਉਸ ਨੂੰ ਡਾਲੀ ਆਖ ਕੇ ਬੁਲਾਉਂਦੇ। ਪੜ੍ਹੀ ਲਿਖੀ ਡਾਲੀ ਬਹੁਤ ਨੇਕ ਪਰਉਪਕਾਰੀ ਕੁੜੀ ਸੀ। ਉਹ ਹਰਜੀਤ ਦੇ ਮਾਂ-ਪਿਓ ਨੂੰ ਆਪਣੇ ਸਕੇ ਮਾਂ-ਬਾਪ ਨਾਲੋਂ ਵੀ ਵੱਧ ਮੋਹ ਕਰਦੀ, ਸਤਿਕਾਰ ਦਿੰਦੀ। ਡਾਲੀ ਹਰਜੀਤ ਨਾਲੋਂ ਸਾਲ ਕੁ ਛੋਟੀ ਸੀ, ਪਰ ਗੁਰਜੀਤ ਦੀਆਂ ਸ਼ਰਾਰਤਾਂ ਕਾਰਨ ਉਹ ਉਸ ਨੂੰ ਨਿੱਕੇ ਭਰਾ ਵਾਂਗ ਝਿੜਕ ਵੀ ਦਿੰਦੀ। ਗੁਰਜੀਤ ਵੀ ਉਹਦੇ ਨਾਲ ਕੋਈ ਬਦਤਮੀਜ਼ੀ ਵਾਲੀ ਗੱਲ ਨਹੀਂ ਸੀ ਕਰਦਾ। ਉਹਦਾ ਘੂਰਿਆ ਝਿੜਕਿਆ ਪ੍ਰਵਾਨ ਵੀ ਕਰ ਲੈਂਦਾ, ਹੱਸ ਕੇ ਅੱਗੇ ਤੁਰ ਜਾਂਦਾ। ਡਾਲੀ ਨੂੰ ਗੁਰਜੀਤ ਤੇ ਰੰਮੀ ਦੇ ਸਬੰਧਾਂ ਬਾਰੇ ਕੋਈ ਜਾਣਕਾਰੀ ਨਹੀਂ ਸੀ। ਜੇ ਡਾਲੀ ਗੁਰਜੀਤ ਨੂੰ ਹਾਸੇ ਮਜ਼ਾਕ 'ਚ ਕਿਤੋਂ ਰਿਸ਼ਤਾ ਕਰਾਉਣ ਦੀ ਗੱਲ ਕਰਦੀ ਤਾਂ ਅੱਗੋਂ ਵਾਂਗ ਘੜਿਆ ਘੜਾਇਆ ਉੱਤਰ ਮੋੜ ਦਿੰਦਾ। ਅਸੀਂ ਫ਼ਕੀਰ ਲੋਕ ਆਂ ਭਾਬੀਏ, ਸਾਨੂੰ ਨਰੜਨ ਬਾਰੇ ਨਾ ਸੋਚ। ਬੀਜੀ ਨੂੰ ਨੂੰਹ ਚਾਹੀਦੀ ਸੀ, ਉਹ ਤੂੰ ਆ ਗਈ। ਜਿੰਨਾ ਕੁ ਰੱਬ ਦਿੰਦਾ ਉਸੇ 'ਤੇ ਬੰਦੇ ਨੂੰ ਸਬਰ ਕਰਨਾ ਚਾਹੀਦਾ, ਨਹੀਂ ਤਾਂ ਮੂੰਹ ਅੱਡੇ ਤੋਂ ਮੱਖੀਆਂ ਹੀ ਪੈਂਦੀਆਂ ਨੇ। ਸਾਡੇ ਡੇਰੇ ਤਾਂ ਦੂਰ ਨੇ ਹਜੇ ਭਾਬੋ ਰਾਣੀਏ, ਤੂੰ ਜਿਉਂਦੀ ਵਸਦੀ ਰਹਿ। ਬੀਜੀ ਦੀ ਨੂੰਹ ਲਿਆਉਣ ਦੀ ਰਿਹਾੜ ਸੀ, ਪੂਰੀ ਹੋ ਗਈ। ਹੁਣ ਬੀਜੀ ਨੂੰ ਆਖ ਸਬਰ ਕਰੇ, ਦੋ ਨੂੰਹਾਂ ਨਾਲ ਬੀਜੀ ਤੰਗ ਹੋਣਗੇ। ਉਹ ਟਿੱਚਰ ਕਰਕੇ ਅੱਗੇ ਲੰਘ ਜਾਂਦਾ। ਜਿਸ ਦਿਨ ਸੰਗਲ ਪਾਉਣ 'ਤੇ ਆ ਗਈ, ਮੈਂ ਤੇਰੀ ਇੱਕ ਨਹੀਂ ਸੁਣਨੀ ਦਿਉਰਾ, ਨਰੜ ਕੇ ਹੀ ਦਮ ਲਊਂਗੀ। ਮੈਂ ਹਜੇ ਸੋਚਦੀ ਆਂ ਦਿਓਰ ਨਿਆਣਾ, ਇਸੇ ਕਰਕੇ ਤੈਨੂੰ ਛੋਟ ਦਿੱਤੀ ਹੋਈ ਆ। ਡਾਲੀ ਵੀ ਅੱਗੋਂ ਗੁਰਜੀਤ ਦੀ ਤਹਿ ਲਾ ਦਿੰਦੀ। ਉਹ ਦਿਓਰ ਭਰਜਾਈ ਹੱਸਦੇ ਖੇਡਦੇ ਰਹਿੰਦੇ। ਉਹਨਾਂ ਦਾ ਪਰਿਵਾਰ ਬੜਾ ਖੁਸ਼ਹਾਲ ਰੰਗੀ ਵਸ ਰਿਹਾ ਸੀ। ਪਰ ਹੱਸਦੇ ਵਸਦੇ ਘਰ 'ਤੇ ਭਾਵੀ ਉਦੋਂ ਟੁੱਟੀ ਜਦੋਂ ਮੋਟਰਸਾਈਕਲ 'ਤੇ ਸ਼ਹਿਰ ਗਏ ਹਰਜੀਤ ਦਾ ਟਰੱਕ ਐਕਸੀਡੈਂਟ ਹੋ ਗਿਆ। ਸੱਟਾਂ ਨਾਲ ਉਹ ਪਰੋਇਆ ਗਿਆ ਸੀ। ਬਾਹਰਲੀਆਂ ਸੱਟਾਂ ਦਾ ਤਾਂ ਡਾਕਟਰ ਕੋਈ ਫਿਕਰ ਨਹੀਂ ਸੀ ਕਰ ਰਹੇ, ਪਰ ਛਾਤੀ ਵਾਲੀ ਸੱਟ ਬਹੁਤ ਘਾਤਕ ਸੀ। ਅੰਦਰੂਨੀ ਸੱਟ ਕਾਰਨ ਖੂਨ ਵੀ ਅੰਦਰ ਪੈ ਗਿਆ। ਹਾਦਸੇ ਬਾਰੇ ਸੁਣ ਕੇ ਸਾਰੇ ਟੱਬਰ ਦਾ ਦਿਲ ਮੁੱਠੀ 'ਚ ਆ ਗਿਆ। ਜਦ ਉਹਨਾਂ ਨੇ ਹਸਪਤਾਲ ਜਾ ਕੇ ਦੇਖਿਆ ਤਾਂ ਹਰਜੀਤ ਨੂੰ, ਉਹ ਪੱਟੀਆਂ ਨਾਲ ਮੜ੍ਹਿਆ ਪਿਆ ਸੀ। ਥਾਂ-ਥਾਂ ਤੋਂ ਖੂਨ ਸਿੰਮ ਚੁੱਕਿਆ ਸੀ। ਹਰਬੰਸ ਕੌਰ ਦੇ ਦਿਲ ਵਿੱਚ ਕਸੀਸ ਉੱਠੀ। ਆਤਮਾ 'ਚੋਂ ਵਿਰਲਾਪ ਉੱਠਿਆ। ਸੋਹਣਾ ਸੁਨੱਖਾ ਪੁੱਤ ਕਿਹੜੇ ਬੁਰੀ ਹਾਲੀਂ ਪਿਆ। ਉਹਨੂੰ ਕੋਈ ਹੋਸ਼ ਨਹੀਂ ਸੀ। ਹਰਜੀਤ ਨੂੰ ਗਲੂਕੋਜ਼, ਇੱਥੋਂ ਤੱਕ ਕਿ ਖੂਨ ਵੀ ਚੜ੍ਹਾਇਆ ਜਾ ਰਿਹਾ ਸੀ।
ਹਰਬੰਸ ਕੌਰ ਇੱਕ ਲੱਤ 'ਤੇ ਖੜ੍ਹ ਕੇ ਜੋਦੜੀਆਂ ਕਰ ਰਹੀ ਸੀ। ਹਰਜੀਤ ਦੀ ਸੁੱਖ ਮੰਗ ਰਹੀ ਸੀ। ਡਾਲੀ ਵੀ ਸੱਚੇ ਪਾਤਸ਼ਾਹ ਅੱਗੇ ਖੜ੍ਹੀ ਅਰਜ਼ੋਈਆਂ ਕਰ ਰਹੀ ਸੀ। ਸ਼ਾਮ ਸਿੰਘ ਚੁੱਪਚਾਪ ਕੰਧ ਨਾਲ ਲੱਗਿਆ ਬੈਠਿਆ ਸੀ। ਜ਼ਿੰਦਗੀ ਤੇ ਮੌਤ ਨਾਲ ਘੋਲ ਕਰਦਿਆਂ ਤੀਜੇ ਦਿਨ ਹਰਜੀਤ ਦੀ ਨਬਜ਼ ਖੜ੍ਹ ਗਈ। ਮਾਂ ਗੱਭਰੂ ਪੁੱਤ ਦੀ ਲਾਸ਼ 'ਤੇ ਡਿੱਗ ਕੇ ਹਾਲੋਂ ਬੇਹਾਲ ਹੋ ਗਈ। ਵਾਰੀ ਤਾਂ ਮੇਰੀ ਸੀ ਵੇ ਪੁੱਤ, ਤੂੰ ਮੇਰੀ ਵਾਰੀ ਕਾਹਨੂੰ ਲੈ ਗਿਆ? ਉਸ ਨੇ ਮਰੇ ਹੋਏ ਪੁੱਤ ਦਾ ਮੱਥਾ ਚੁੰਮਿਆ ਤੇ ਮਿਹਣਾ ਜਿਹਾ ਦਿੱਤਾ। ਵੇ ਤੂੰ ਕਾਹਲੀ ਕਿਉਂ ਕਰ ਗਿਆ ਵੇ ਮੇਰਿਆ ਸੋਹਣਿਆ ਪੁੱਤਾ? ਵੇ ਤੂੰ ਤਾਂ ਮੇਰੀ ਡਾਲੀ ਨਾਲ ਵੀ ਇਨਸਾਫ ਨਾ ਕੀਤਾ, ਉਜਾੜ ਕੇ ਸਿੱਟ ਗਿਆ ਪੁੱਤ ਤੂੰ ਇਹਨੂੰ। ਉਹਦੇ ਕੀਰਨੇ ਕੰਧਾਂ ਪਾੜ ਰਹੇ ਸਨ। ਵੇ ਮੈਂ ਤੁਹਾਨੂੰ ਦੁਨੀਆ ਤੋਂ ਲੁਕੋ ਲੁਕੋ ਕੇ ਪਾਲਿਆ ਸੀ ਮੇਰੇ ਹਰਜੀਤਿਆ ਸ਼ੇਰਾ। ਵੇ ਤੂੰ ਮਾਂ ਤੋਂ ਕਿਹੜਾ ਬਦਲਾ ਲਿਆ ਵੇ ਮੇਰਿਆ ਸੋਹਣਿਆ ਪੁੱਤਾ? ਹਰਜੀਤ ਨੇ ਮਾਂ ਦਾ ਮੋਢਾ ਨੱਪਿਆ ਤੇ ਮਾਂ ਨੂੰ ਧਰਵਾਸ ਦੇਣ ਦੀ ਕੋਸ਼ਿਸ਼ ਕੀਤੀ। ਸ਼ਾਮ ਨੂੰ ਜਦ ਹਰਜੀਤ ਦਾ ਸਸਕਾਰ ਕੀਤਾ ਗਿਆ, ਸਾਰੇ ਪਿੰਡ ਦੇ ਚੁੱਲ੍ਹੇ ਬਲਣੇ ਬੰਦ ਹੋ ਗਏ। ਸਾਰੇ ਪਿੰਡ 'ਚ ਸੋਗ ਵਰਿਆ ਪਿਆ ਸੀ। ਚਿੜੀ ਨਹੀਂ ਸੀ ਚੂਕ ਰਹੀ। ਤੀਜੇ ਦਿਨ ਫੁੱਲ ਚੁਗੇ। ਪੁੱਤ ਦੇ ਫੁੱਲ ਪਾਉਣ ਲਈ ਮਾਂ ਜਿੱਦ ਕਰਕੇ ਨਾਲ ਗਈ ਸੀ। ਡਾਲੀ ਦੇ ਫਲੌਦੀ ਤੇ ਉਦਾਸ ਚੁੱਪ ਧਾਰੀ ਹੋਈ ਸੀ। ਹਰਜੀਤ ਦੇ ਭੋਗ ਤੋਂ ਬਾਅਦ ਹਰਬੰਸ ਕੌਰ ਨੇ ਹਰਜੀਤ ਦੇ ਸਹੁਰਿਆਂ ਨੂੰ ਰੋਕ ਲਿਆ। ਉਸ ਵਿੱਚ ਹੁਣ ਕੋਈ ਕਣ-ਕੰਡਾ ਬਾਕੀ ਨਹੀਂ ਸੀ ਬਚਿਆ। ਉਹਦੀਆਂ ਅੱਖਾਂ ਬੁਝ ਚੁੱਕੀਆਂ ਸੀ। ਹੁਣ ਉਹ ਕੰਧਾਂ ਨੂੰ ਹੱਥ ਪਾ-ਪਾ ਕੇ ਤੁਰਦੀ। ਹੁਣ ਡਾਲੀ ਦਾ ਕੀ ਕਰੀਏ ਉਜਾਗਰ ਸਿਆਂ? ਹਰਬੰਸ ਕੌਰ ਦੀ ਛਾਤੀ 'ਚ ਖੜਕ ਰਹੇ ਸਨ ਇਹ ਬੋਲ। ਜਿਸ ਦਿਨ ਡਾਲੀ ਦਾ ਰਿਸ਼ਤਾ ਕੀਤਾ ਸੀ ਹਰਬੰਸ ਕੁਰੇ, ਮੈਂ ਤਾਂ ਉਸ ਦਿਨ ਹੀ ਇਹਨੂੰ ਤੁਹਾਡੀ ਧੀ ਬਣਾ ਤਾ ਸੀ। ਮੈਨੂੰ ਨਹੀਂ ਕੁਝ ਸੁੱਝਦਾ। ਹਰਜੀਤ ਸਿਉਂ ਮੈਨੂੰ ਪੁੱਤਾਂ ਨਾਲੋਂ ਘੱਟ ਨਹੀਂ ਸੀ। ਉਹ ਮੋਹ ਖੋਰਾ ਮੈਥੋਂ ਪੁੱਤਰਾਂ ਨਾਲੋਂ ਵੱਧ ਪਿਆਰ ਲੈਂਦਾ ਸੀ। ਮੈਂ ਤੁਹਾਡੀ ਰਾਏ ਨਾਲ ਹੀ ਚੱਲਣਾ, ਤੁਹਾਡੇ ਤੋਂ ਇੱਕ ਇੰਚ ਵੀ ਬਾਹਰ ਨਹੀਂ। ਹਰਬੰਸ ਕੁਰੇ, ਤੁਸੀਂ ਸ਼ਾਮ ਸਿਉਂ ਨਾਲ ਸਲਾਹ ਮਸ਼ਵਰਾ ਕਰ ਲਓ, ਮੈਨੂੰ ਤੁਹਾਡਾ ਆਖਿਆ ਮਨਜ਼ੂਰ ਹੋਊਗਾ। ਜੋ ਫੈਸਲਾ ਤੁਸੀਂ ਕਰੋਗੇ, ਡੋਲੀ ਦੇ ਭਲੇ ਲਈ ਕਰੋਗੇ, ਮੈਨੂੰ ਪਤਾ। ਹਫ਼ਤੇ ਬਾਅਦ ਸਲਾਹ ਕਰਕੇ ਸ਼ਾਮ ਸਿੰਘ ਤੇ ਹਰਬੰਸ ਕੌਰ ਨੇ ਪੰਚਾਇਤ ਇਕੱਠੀ ਕਰ ਲਈ। ਮੇਰੀ ਮੰਨੋ, ਲਿਆਕਤ ਵਾਲੀ ਸਿਆਣੀ ਕੁੜੀ ਆ, ਇਹਨੂੰ ਆਪਣੇ ਗੁਰਜੀਤ ਦੇ ਘਰ ਬਿਠਾ ਦਿਓ। ਇਹੋ ਜਿਹੀ ਸਿਆਣੀ ਤੇ ਚੰਗੀ ਕੁੜੀ ਕਿਸਮਤ ਨਾਲ ਮਿਲਦੀ ਆ। ਸ਼ਾਮ ਸਿਆਂ, ਸਰਪੰਚ ਨੇ ਸਿਆਣੀ ਮੱਤ ਦਿੱਤੀ। ਉਹ ਤਾਂ ਸਾਨੂੰ ਵੀ ਪਤਾ ਸਰਪੰਚਾ, ਪਰ ਜੇ ਗੁਰਜੀਤ ਮੰਨੂਗਾ ਤਾਂ ਹੀ ਹੈ ਨਾ। ਉਹਨੂੰ ਲਿਆਓ ਫਿਰ, ਮਨਾ ਤਾਂ ਅਸੀਂ ਲੈਂਦੇ ਹਾਂ ਉਹਨੂੰ। ਘਰ ਦੀ ਇੱਜ਼ਤ ਹੈ ਬਈ ਗੁਰਜੀਤ ਸਿਆਂ, ਇਹੋ ਜਿਹੇ ਚੰਗੇ ਕਰਮਾਂ ਵਾਲੀ ਕਰਮਾਂ ਨਾਲ ਹੀ ਮਿਲਦੇ ਨੇ।
ਅੱਜ ਨਹੀਂ ਤਾਂ ਕੱਲ੍ਹ ਵਿਆਹ ਤਾਂ ਤੂੰ ਕਰਾਉਣਾ ਹੀ ਆ। ਜੇ ਘਰ ਦੀ ਇੱਜ਼ਤ ਘਰ 'ਚ ਰਹਿ ਜੇ, ਇਹਦੇ ਨਾਲ ਦੀ ਰੀਸ ਹੈ ਨਹੀਂ ਕੋਈ। ਨਾਲੇ ਗੁਰਜੀਤ ਸਿਉਂ, ਤੈਨੂੰ ਪਤਾ ਹੀ ਹੈ ਵੀ ਵਿਚਾਰੀ ਨੇ ਅੱਜ ਤੱਕ ਕੰਡੇ ਜਿੰਨੀ ਤਕਲੀਫ਼ ਨਹੀਂ ਦਿੱਤੀ ਕਿਸੇ ਨੂੰ। ਸਾਨੂੰ ਤਾਂ ਇਹ ਵਿਚਾਰੀ ਮਾਂ ਪਿਓ ਤੋਂ ਵੱਧ ਸਮਝਦੀ ਆ। ਇਹਨੂੰ ਧੱਕ ਕੇ ਤਾਂ ਪਾਪ ਹੀ ਲਵਾਂਗੇ ਸਰਪੰਚਾ ਅਸੀਂ, ਸ਼ਾਮ ਸਿੰਘ ਬੋਲਿਆ। ਉਹ ਬਹੁਤ ਹੀ ਘੱਟ ਬੋਲਣ ਵਾਲਾ ਬੰਦਾ ਸੀ, ਪਰ ਅੱਜ ਡੋਲੀ ਕਰਕੇ ਉਹ ਭਾਵਨਾ ਵਸ ਬੋਲ ਹੀ ਪਿਆ। ਉਹਦਾ ਮਨ ਨੂੰਹ ਪੁੱਤ ਦੇ ਦੁੱਖ ਕਾਰਨ ਛਲਣੀ ਹੋਇਆ ਪਿਆ ਸੀ। ਜਦੋਂ ਇਹਦੇ ਬਾਰੇ ਗੁਰਜੀਤ ਨਾਲ ਗੱਲ ਕੀਤੀ ਤਾਂ ਉਹ ਵੀ ਆਪਣੇ ਮਾਂ-ਬਾਪ ਦੇ ਦੁੱਖ ਦਰਦ ਵਿੱਚ ਚੁੱਪ ਵੱਟ ਗਿਆ। ਪਰ ਰਮੀ ਬਾਰੇ ਸੋਚ-ਸੋਚ ਕੇ ਉਹਦਾ ਦਿਮਾਗ ਜਾਮ ਹੋਇਆ ਪਿਆ ਸੀ। ਉਹਨੂੰ ਕੁਝ ਨਹੀਂ ਸੀ ਸੁੱਝ ਰਿਹਾ, ਪਰ ਉਹ ਇੰਨੀ ਗੱਲ ਜ਼ਰੂਰ ਸੋਚ ਰਿਹਾ ਸੀ ਕਿ ਕੀ ਬਣੂਗਾ ਰਮੀ ਨਾਲ ਕੀਤੇ ਕੌਲ ਕਰਾਰਾਂ ਦਾ, ਕੀ ਬਣੂਗਾ ਉਹਦੇ ਨਾਲ ਕੀਤੇ ਵਾਅਦਿਆਂ ਦਾ, ਕੀ ਬਣੂਗਾ ਰਮੀ ਦਾ। ਪਰ ਗੁਰਜੀਤ ਸਿਆਂ, ਇੱਕ ਪਾਸਾ ਤਾਂ ਤੈਨੂੰ ਰੱਖਣਾ ਹੀ ਪੈਣਾ। ਜੇ ਇੱਧਰ ਝਾਕਦਾ ਤਾਂ ਤਿੰਨ ਰੂਹਾਂ ਦੁਖੀ ਬੈਠੀਆਂ ਨੇ, ਜੇ ਰਮੀ ਵੱਲ ਝਾਕਦਾ ਤਾਂ ਉਹ ਵੀ ਦੁਖੀ। ਹੁਣ ਤੇਰਾ ਕੰਮ ਕਿ ਤਿੰਨ ਰੂਹਾਂ ਨੂੰ ਸੰਤੁਸ਼ਟ ਕਰਨਾ ਕਿ ਇੱਕ ਰੂਹ ਨੂੰ? ਇੱਕ ਪਾਸਾ ਤੈਨੂੰ ਨਿਰਾਸ਼ ਕਰਨਾ ਹੀ ਪੈਣਾ। ਜਦੋਂ ਮਾਂ-ਬਾਪ ਤੇ ਡੋਲੀ ਵੱਲ ਦੇਖਦਾ, ਉਹਨਾਂ ਦੇ ਦੁੱਖ ਦਾ ਪੱਲੜਾ ਉਹਨੂੰ ਭਾਰਾ-ਭਾਰਾ ਲੱਗਦਾ। ਗੁਰਜੀਤ ਦੀ ਚੁੱਪ ਦੇਖ ਕੇ ਪੰਚਾਇਤ ਨੇ ਡੋਲੀ ਨੂੰ ਗੁਰਜੀਤ ਦੇ ਘਰ ਬਿਠਾਉਣ ਦਾ ਫੈਸਲਾ ਸਰਬਸੰਮਤੀ 'ਤੇ ਹੀ ਦੇ ਦਿੱਤਾ। ਪੰਚਾਇਤ ਦਾ ਫੈਸਲਾ ਸੁਣ ਕੇ ਦੁਚਿੱਤੀ ਵਿੱਚ ਰਮੀ ਕੋਲ ਚਲਾ ਗਿਆ। ਜੇ ਸੰਤ ਮਹਾਂਪੁਰਖਾਂ ਦੀ ਗੱਲ ਮੰਨੀ ਜਾਵੇ ਤਾਂ ਮਾਂ-ਬਾਪ ਨੂੰ ਸੰਤੁਸ਼ਟ ਰੱਖਣਾ ਤੁਹਾਡਾ ਸਭ ਤੋਂ ਵੱਡਾ ਇਖਲਾਕੀ ਤੇ ਦੁਨਿਆਵੀ ਫਰਜ਼ ਆ। ਜੇ ਤੁਹਾਨੂੰ ਮਾਂ-ਬਾਪ ਤੇ ਭਰਜਾਈ ਦੇ ਦੁੱਖ ਕਾਰਨ ਮੈਨੂੰ ਛੱਡਣਾ ਵੀ ਪਵੇ ਤਾਂ ਮੈਂ ਤੁਹਾਨੂੰ ਜ਼ਿੰਦਗੀ 'ਚ ਕਦੇ ਵੀ ਉਲਾਂਭਾ ਨਹੀਂ ਦਊਂਗੀ। ਆਪਣੇ ਫਰਜ਼ਾਂ ਕਾਰਨ ਮੈਂ ਆਪਣੇ ਹਰ ਅਰਮਾਨ ਦੀ ਬਲੀ ਦੇ ਸਕਦੀ ਹਾਂ। ਸਿਰੜ ਵਾਲੇ ਬੰਦਿਆਂ ਦੇ ਫਰਜ਼ ਅੱਗੇ ਤੇ ਅਰਮਾਨ ਤੇ ਸੱਧਰਾਂ ਪਿੱਛੇ ਰੱਖੀਆਂ ਨੇ। ਮੇਰੇ ਵੱਲੋਂ ਨਿਸ਼ਚਿਤ ਹੋ ਕੇ ਤੁਸੀਂ ਪੰਚਾਇਤ ਦਾ ਫੈਸਲਾ ਸਿਰ ਮੱਥੇ ਮੰਨੋ। ਪੰਚਾਇਤ ਰੱਬ ਵਰਗੀ ਹੁੰਦੀ ਹੈ। ਤੁਹਾਡੀ ਮਜਬੂਰੀ ਤੇ ਫਰਜ਼ ਅੱਗੇ ਰੱਖ ਕੇ ਇਮਾਨਦਾਰੀ ਨਾਲ ਇੱਕ ਵਾਅਦਾ ਕਰਦੀ ਹਾਂ ਮੈਂ ਕਿ ਜੇ ਆਪਾਂ ਕਿਸੇ ਮੋੜ 'ਤੇ ਮਿਲੇ ਵੀ ਨਾ, ਤਾਂ ਕਾਲਜ ਦੀ ਇੱਕ ਚੰਗੀ ਦੋਸਤ ਦੇ ਹੋਣ ਦੇ ਨਾਤੇ ਹੀ ਮਿਲਾਂਗੇ ਤੇ ਜ਼ਿੰਦਗੀ 'ਚ ਕਦੇ ਵੀ ਤੁਹਾਡੀ ਜ਼ਿੰਦਗੀ 'ਚ ਦਖਲ ਨਹੀਂ ਦੇਵਾਂਗੀ। ਹਰਜੀਤ ਵੀਰ ਜੀ ਦੇ ਹਾਦਸੇ ਕਾਰਨ ਆਪਣੀ ਜ਼ਿੰਦਗੀ ਦੀ ਗੱਡੀ ਪਲਟੀ ਆ। ਤੁਹਾਡਾ ਤਾਂ ਕੋਈ ਦੋਸ਼ ਨਹੀਂ, ਨਾ ਦੋਸ਼ ਮਾਂ-ਬਾਪ ਦਾ, ਨਾ ਡੋਲੀ ਭੈਣ ਜੀ ਦਾ। ਸਾਰਾ ਦੋਸ਼ ਆਪਣੇ ਕਰਮਾਂ ਤੇ ਸੰਜੋਗਾਂ ਦਾ ਗੁਰਜੀਤ। ਕਿਸੇ 'ਤੇ ਕੋਈ ਸ਼ਿਕਵਾ ਨਹੀਂ। ਰਮੀ ਦੇ ਆਖਣ 'ਤੇ ਗੁਰਜੀਤ ਕੁਝ ਹਲਕਾ ਹੋ ਗਿਆ। ਚੁੱਪ ਵੱਟੀ ਘਰ ਨੂੰ ਤੁਰ ਪਿਆ। ਅਖੀਰ ਵਾਰ ਗਲਵੱਕੜੀ ਵੀ ਨਹੀਂ ਪਾਵੇਂਗਾ ਸੱਜਣਾ?
ਰਮੀ ਨੇ ਦੁਫਾੜ ਹੋਏ ਦਿਲ ਦੀ ਖੁਆਇਸ਼ ਦੱਸੀ। ਗੁਰਜੀਤ ਨੇ ਉਸ ਨੂੰ ਘੁੱਟ ਕੇ ਗਲਵੱਕੜੀ 'ਚ ਲਿਆ। ਉਹਦਾ ਮਨ ਕਿਨਾਰਿਆਂ ਤੱਕ ਕਟੋਰੇ ਵਾਂਗ ਭਰਿਆ ਪਿਆ ਸੀ। ਜਦ ਉਹ ਘਰ ਆਇਆ ਤਾਂ ਮਾਂ ਰੱਬ ਦੇ ਅੱਗੇ ਕੀਤੇ ਸ਼ੁਕਰਾਨੇ 'ਚ ਆਕਾਸ਼ ਵੱਲ ਮੂੰਹ ਕਰੀ ਹੱਥ ਜੋੜੀ ਬੈਠੀ ਸੀ। ਗੁਰਜੀਤ ਨੂੰ ਮਹਿਸੂਸ ਹੋਇਆ ਕਿ ਅੰਨ੍ਹਾ ਬੌਲਾ ਰੱਬ ਕਿਸੇ ਦੀ ਸੁਣਦਾ ਸੀ ਜਾਂ ਬੇਪਰਵਾਹ ਸੀ। ਫਿਰ ਉਸਨੇ ਡੋਲੀ ਵੱਲ ਨਜ਼ਰ ਮਾਰ ਕੇ ਇੱਕ ਵਾਰੀ ਫਿਰ ਚੁੱਪ ਵੱਟ ਲਈ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।